ਉਹ ਉਹ ਵੀ ਰਹਿ ਗਿਆ।
ਕਿੱਦਾਂ ਲੱਗਿਆ ਤੈਨੂੰ ਸੂਟ?
अच्छी है वो।
ਵਧੀਆ ਲੱਗਿਆ?
हम्म। सुंदर लगा।
ਆ ਮੋਰਾਂ ਵਾਲਾ ਆਊਗਾ ਹੁਣ।
ਦੁਪੱਟਾ ਕਿਹੜਾ ਸੀ ਨਾਲ ਉਹਦੇ? ਸੱਤਰ ਰੁਪਏ ਤੋਂ ਮੈਂ ਦੁਪੱਟਾ ਕਰਾ ਦਿੰਦਾ। ਇਹ ਚ ਕਲਰ ਬੜੇ ਸੋਹਣੇ ਨੇ। ਜੇ ਕਲਰ ਸਿੱਟੀ ਵੀਰੇ।
ਆਹ ਦੇਖੋ ਕਿੰਨਾ ਸੋਹਣਾ ਸੂਟ।
ਜਿਹੜੇ ਕਿਹੜੇ ਸੂਟ ਦਾ ਕਰਾਂ ਮੋਰ ਵਾਲਾ, ਦਬਕੇ ਵਾਲਾ।
ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਸਾਂ ਪ੍ਰਦੇਸਾਂ ਵਿੱਚ ਜਿੰਨੇ ਵੀ ਮੇਰੇ ਵੀਰ ਭਾਈ ਬੈਠੇ ਆ, ਸਾਰਿਆਂ ਨੂੰ ਨਾ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ YouTube family ਨੂੰ ਵੀ ਬਹੁਤ ਜ਼ਿਆਦਾ ਨਵੇਂ ਸਾਲ ਦੀਆਂ ਮੁਬਾਰਕਾਂ। ਐਦਾਂ ਹੀ ਤੁਹਾਡਾ ਨਾ ਖੁਸ਼ੀਆਂ ਭਰਿਆ ਸਾਲ ਲੰਘੇ। ਚਲੋ ਜੀ, ਕੱਲ੍ਹ ਆਪਾਂ ਕਰਕੇ ਆਏ ਤੇ ਸ਼ਾਪਿੰਗ ਤੇ ਸੋਹਣੇ ਸੋਹਣੇ ਸੂਟਾਂ ਦੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਫੇਰ ਤੁਸੀਂ ਕਹਿਣਾ ਭੈਣਾਂ ਨੇ, ਦੀਦੀ ਤੁਸੀਂ ਸੂਟ ਨਹੀਂ ਦਿਖਾਏ ਹੈਗੇ। ਚਲੋ ਜੀ, ਮੇਰਾ ਵੀ ਫਰਜ਼ ਫਰਜ਼ ਬਣਦਾ ਆਪਣੀ YouTube family ਨੂੰ ਸੂਟ ਦਿਖਾਉਣ ਦਾ ਵੀ ਆਪਾਂ ਨੇ ਕਿਹੜੀ ਕਿਹੜੀ ਸ਼ਾਪਿੰਗ ਕਰੀ ਆ। ਤੇ ਆਪਾਂ ਨੂੰ ਹੁਣ ਦੋ ਵਿਆਹ ਹੋਰ ਆ ਰਹੇ ਨੇ ਤੇ ਆਪਾਂ ਹੁਣ ਵਿਆਹ ਵੀ ਜਾਵਾਂਗੇ ਤੇ ਠੰਡ ਬਹੁਤ ਜ਼ਿਆਦਾ ਪੈ ਰਹੀ ਆ। ਤੁਸੀਂ ਆਪਣਾ ਤੇ ਆਪਣੇ ਬੱਚਿਆਂ ਦਾ ਖਿਆਲ ਬਹੁਤ ਰੱਖੋ ਤੇ ਕੱਪੜੇ ਕੁਪੜੇ ਪਾ ਕੇ ਰੱਖੋ ਉਹਨਾਂ ਦੇ। ਦੇਖੋ ਜੀ, ਸੁੱਕੀ ਠੰਡ ਪੈ ਰਹੀ ਆ ਤੇ ਸਵੇਰੇ ਤਾਂ ਸਾਡੇ ਕਨੀ ਨਾ ਥੋੜ੍ਹਾ ਜਿਹਾ ਮੀਂਹ ਪਿਆ ਏ ਤੇ ਠੰਡੀ ਠੰਡੀ ਚੱਲਦੀ ਆ ਹਵਾ। ਜੇ ਤਾਂ ਜ਼ਿਆਦਾ ਮੀਂਹ ਪੈ ਜਾਵੇ ਨਾ, ਫਿਰ ਤਾਂ ਮੌਸਮ ਐਨ ਵਧੀਆ ਹੋ ਜਾਵੇ। ਦੇਖੋ ਜੀ, ਠੰਡ ਬਹੁਤ ਜ਼ਿਆਦਾ, ਬਾਹਰ ਨਿਕਲਣਾ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ। ਅਸੀਂ ਵੀ ਅੱਜ ਸਵੇਰ ਦੇ ਬਸ ਅੰਦਰੇ ਬੈਠੇ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸੋਹਣੇ ਸੋਹਣੇ ਸੂਟ। ਲਿਆਓ ਜੀ, ਕੱਢੋ ਸੂਟ।
ਪਹਿਲਾ ਸੂਟ ਹੈਗਾ ਆਹ ਵਾਲਾ।
ਆਪਾਂ ਦਿਖਾਉਣੇ ਆ ਸੋਹਣੇ ਸੋਹਣੇ ਸੂਟ ਕਢਾਈ ਵਾਲੇ ਤੇ ਰੰਗ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਨੇ। ਦੇਖੋ ਜੀ, ਇਸ ਤਰ੍ਹਾਂ ਨਾ ਗਲੇ ਤੇ ਨਾ ਵੀ ਸ਼ੇਪ ਬਣੀ ਹੋਈ ਆ। ਦੇਖੋ ਕਿੰਨਾ ਸੋਹਣਾ ਨਾ ਇਸ ਤਰ੍ਹਾਂ ਨਾ ਵਿੱਚ ਸ਼ੀਸ਼ਾ ਲੱਗਿਆ ਹੋਇਆ ਏ ਤੇ ਇਸ ਤਰ੍ਹਾਂ ਲੰਬੀ ਲੰਬੀ ਜੀ ਲਾਈਨ ਜਾਂਦੀ ਆ।
ਹੇਠਾਂ ਕਢਾਈ ਆ।
ਦੇਖੋ, ਹੇਠਾਂ ਵੀ ਇਹਦੇ ਘੇਰੇ ਤੇ ਕਢਾਈ ਕਰੀ ਹੋਈ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਚਲੋ ਜੀ, ਆਪਾਂ ਤੁਹਾਨੂੰ ਸੂਟ ਦੀ ਕਢਾਈ ਦੱਸਦੇ ਆ। ਦੇਖੋ, ਵੀ ਸ਼ੇਪ ਬਣਿਆ ਹੋਇਆ ਤੇ ਇਸ ਤਰ੍ਹਾਂ ਕਢਾਈ ਕੱਢੀ ਹੋਈ ਆ ਤੇ ਵਿੱਚ ਇਹਦੇ ਨਾ ਸ਼ੀਸ਼ਾ ਲੱਗਿਆ ਹੋਇਆ ਹੈ ਤੇ ਇਸ ਤਰ੍ਹਾਂ ਨਾ ਘੇਰੇ ਤੇ ਵੀ ਕਢਾਈ ਕੱਢੀ ਹੋਈ ਆ। ਆਏਂ ਨਹੀਂ ਹੈਗਾ ਵੀ ਬਹੁਤਾ ਜ਼ਿਆਦਾ ਨਾ ਕਢਾਈ ਦੇ ਨਾਲ ਘੇਰਾ ਭਰਿਆ ਹੋਇਆ, ਸਿੰਪਲ ਜਿਹੀ ਕਢਾਈ ਕਰੀ ਹੋਈ ਆ ਤੇ ਸੂਟ ਦਾ ਕਲਰ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਦੇਖੋ ਜੀ, ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਇਹਦਾ ਪਿਛਲਾ ਪਾਸਾ ਤੇ ਬਾਹਾਂ ਦੇ ਨਾ ਬਾਹਾਂ ਉੱਪਰ ਵੀ ਕਢਾਈ ਆਊਗੀ ਤੇ ਇਸ ਤਰ੍ਹਾਂ ਨਾ ਇੱਕ ਫਲਾਵਰ ਜਿਹਾ ਬਣਿਆ ਹੋਇਆ ਹੈ। ਇਹ ਪੂਰੀਆਂ ਬਾਹਾਂ ਦਾ ਹੀ ਸਿਲਾਈ ਕਰਾਉਂਗੀ ਮੈਂ। ਹੁਣ ਮੈਂ ਅੱਧੀਆਂ ਬਾਹਾਂ ਵਾਲੇ ਕਮੀਜ਼ ਬਹੁਤ ਘੱਟ ਪਾਉਣੀ ਆ। ਦੇਖੋ ਜੀ, ਜਿਹੜਾ ਇਹਦਾ ਦੁਪੱਟਾ ਹੈ ਨਾ, ਦੁਪੱਟੇ ਤੇ ਵੀ ਦੇਖੋ ਇਸ ਤਰ੍ਹਾਂ ਨਾ ਕਢਾਈ ਕਰੀ ਹੋਈ ਆ।
ਦੇਖੋ ਕਿੰਨਾ ਵਧੀਆ ਕਢਾਈ ਕਰੀ ਹੋਈ ਆ, ਕੱਟ ਵਰਕ ਦਾ ਨਾ ਕਢਾਈ ਕਰੀ ਹੋਈ ਆ। ਦੇਖੋ ਇਹ ਪੈਰ ਜਿਹੜੀ ਇਹ ਦੁਪੱਟਾ ਨਾ ਇਹ ਸਿਰ ਪਰ ਨਹੀਂ ਰਹਿਣਾ ਹੈਗਾ, ਇਹ ਤਾਂ ਦੂਜੇ ਲੋਟ ਗਲ ਗੁਲ 'ਚ ਪਾ ਹੋਊਗਾ।
ਦੂਜੇ ਲੋਟ ਤਾਈ ਸਲਵਾਰ ਤੇ ਵੀ ਹੈ ਕਢਾਈ।
ਹਾਂ ਹਾਂ, ਸਲਵਾਰ ਦੇ ਪਹੁੰਚਿਆਂ ਤੇ ਵੀ ਕਢਾਈ ਕਰੀ ਹੋਈ ਆ।
ਅਗਲਾ ਸੂਟ ਹੈਗਾ ਗ੍ਰੀਨ।
ਦੇਖੋ ਜੀ, ਹੁਣ ਰੇਖਾ ਰਾਣੀ ਨੇ ਨਾ ਦੋ ਤਿੰਨ ਦਿਨ ਤੱਕ ਆਪਣੇ ਉੱਥੇ ਨੂੰ ਘਰ ਨੂੰ ਚਲੇ ਜਾਣਾ ਹੈ ਤੇ ਉਹਦੇ ਵਾਸਤੇ ਵੀ ਆਪਾਂ ਦੋ ਸੂਟਾਂ ਦੀ ਕਰੀ ਆ ਸ਼ਾਪਿੰਗ। ਉਹਨੇ ਕਿਹਾ ਤਾਂ ਕਹਿੰਦੀ ਦੀਦੀ ਮੈਨੂੰ ਗੂੜੇ ਗੂੜੇ ਰੰਗਾਂ ਦੇ ਲੈ ਕੇ ਆਇਓ। ਉੱਥੇ ਨਾ ਉਹਦੇ ਚਾਚਾ ਜੀ ਦੀ ਬੇਟੀ ਦੀ ਨਾ ਹੈਗੀ ਆ ਮੈਰਿਜ ਤੇ ਆਪਾਂ ਉਹਦੇ ਵਾਸਤੇ ਵੀ ਸੂਟ ਲੈ ਕੇ ਆਏ ਆ। ਦੇਖੋ ਜੀ, ਉਹਦੇ ਵਾਸਤੇ ਨਾ ਦੇਖੋ ਕਿੰਨਾ ਸੋਹਣਾ ਤਿੱਲੇ ਦਾ ਕੰਮ ਹੋਇਆ ਵਾ ਇਹ। ਗ੍ਰੀਨ ਰੰਗ ਦੇ, ਹਰੇ, ਲਾਲ, ਪੀਲੇ ਸੂਟ ਪਾਉਣੀ ਆ ਨਾ, ਉਹਨੂੰ ਦੇਖ ਕੇ ਨਾ ਉਹਦਾ ਵੀ ਹੁਣ ਦਿਲ ਕਰਿਆ ਆ, ਕਹਿੰਦੀ ਦੀਦੀ ਮੈਨੂੰ ਵੀ ਨਾ ਗੂੜੇ ਗੂੜੇ ਕਲਰ ਦਾ ਹੀ ਸੂਟ ਲੈ ਕੇ ਆਇਓ ਤੁਸੀਂ।
ਗ੍ਰੀਨ ਤੇ ਬਲੂ ਪਸੰਦ ਹੈ ਇਹਨੂੰ।
ਦੇਖੋ ਜੀ, ਜਿਹੜਾ ਇਹਦਾ ਦੁਪੱਟਾ ਹੈ ਨਾ, ਦੁਪੱਟੇ ਤੇ ਵੀ ਨਾ ਇਸ ਤਰ੍ਹਾਂ ਕਢਾਈ ਕਰੀ ਹੋਈ ਆ। ਦੇਖੋ ਇਹ ਬਾਹਾਂ ਤੇ ਆ ਜਾਣੇ ਨੇ ਦੋ ਫਲਾਵਰ। ਇਹਦਾ ਦੁਪੱਟਾ ਦਿਖਾਈ ਤਾਂ ਕਿਹਾ ਜਿਹਾ
ਵਿੱਚੋਂ।
ਇਹ ਹੈਗਾ ਦੁਪੱਟਾ। ਦੇਖੋ ਦੁਪੱਟੇ ਤੇ ਵੀ ਨਾ ਇਸ ਤਰ੍ਹਾਂ ਨਾ ਕਢਾਈ ਕਰੀ ਹੋਈ ਹੈ ਤੇ ਦੁਪੱਟੇ ਦੇ ਵਿੱਚ ਛੋਟੇ ਛੋਟੇ ਨਾ ਫੁੱਲ ਨੇ ਤੇ ਸੂਟ ਜਦੋਂ ਇਹਨੇ ਬਣ ਕੇ ਹੋ ਜਾਣਾ ਤਿਆਰ ਤੇ ਬਹੁਤ ਸੋਹਣਾ ਲੱਗੂਗਾ। ਲਿਆਓ ਅਗਲਾ ਸੂਟ ਕੱਢੋ। ਇਹ ਵੀ ਰੇਖਾ ਦਾ ਹੀ ਸੂਟ ਹੈ। ਦੇਖੋ ਜੀ, ਇੱਕ ਸੂਟ ਹੈਗਾ ਰੇਖਾ ਦਾ ਆਹ ਸੂਟ। ਦੇਖੋ ਇਹਦੇ ਨਾਲ ਸਾਰੇ ਕਮੀਜ਼ ਪਰ ਨਾ ਇਸ ਤਰ੍ਹਾਂ ਨਾ ਕਢਾਈ ਕਰੀ ਹੋਈ ਆ। ਇਹਦਾ ਗਲਾ ਹੈ ਜਿਹੜਾ ਉਹ ਹੈਗਾ ਇਹ ਸਿੰਪਲ ਹੈ, ਛੋਟੇ ਛੋਟੇ ਵਿੱਚ ਫਲਾਵਰ ਜੇ ਵਾਏ ਹੋਏ ਜਿਹਨੂੰ ਨਾ ਬੂਟੀ ਕਹਿ ਦਿੰਦੇ ਆ ਤੇ ਕੱਟ ਵਰਕ ਨਾਲੇ ਤਿਆਰ ਕੀਤਾ ਹੋਇਆ ਇਹ ਦੁਪੱਟਾ। ਇਹ ਵੀ ਸਿਰ ਪਰ ਰਹਿਣੇ ਵਾਲਾ ਦੁਪੱਟਾ ਨਹੀਂ ਹੈਗਾ। ਦੇਖੋ ਜੀ, ਆਹ ਆ ਜਾਣੀ ਆ ਕਢਾਈ ਆ ਜਾਣੀ ਆ ਬਾਹਾਂ ਤੇ, ਇਹਦੇ ਨਾ ਮੂਹਰੀਆਂ ਤੇ ਕਢਾਈ ਨਹੀਂ ਹੈਗੀ, ਕੱਲੀਆਂ ਬਾਹਾਂ ਬਾਹਾਂ ਤੇ ਹੀ ਬਸ ਫੁੱਲ ਹੈ।
ਹੂੰ ਕੱਲੀ ਬਾਹਾਂ ਤੇ ਆ।
ਲੈ ਵੀ ਅਗਲਾ ਸੂਟ ਕੱਢ।
ਉਹਨਾਂ ਨੇ ਇੱਕੋ ਜਿਹੇ ਪਾਉਣੇ।
ਹਾਂ, ਦੋਨਾਂ ਨੇ ਇੱਕੋ ਜਿਹੇ ਪਾਉਣੇ ਵਿਆਹ ਸ਼ਾਦੀ ਤੇ। ਉਹ ਕਹਿੰਦੀ ਦੀਦੀ ਕਢਾਈ ਇੱਕ ਹੋਵੇ ਫੇਰ ਨਾ, ਕਹਿੰਦੀ ਵੀ ਅਸੀਂ ਫਿਰ ਕਲਰ ਆਪਣਾ ਚੇਂਜ ਕਰ ਲੂੰਗੀਆਂ।
ਹੂੰ
ਚਲੋ ਜੀ, ਮੈਂ ਆਪਣੇ ਵਾਸਤੇ ਲੈ ਕੇ ਆਈ ਹਾਂ ਸੰਤਰੀ ਰੰਗ ਦਾ ਸੂਟ ਤੇ ਦੇਖੋ ਬਾਹਲੀ ਕਢਾਈ ਨਹੀਂ ਹੈਗੀ, ਸਿਰਫ ਹੇਠਾਂ ਨਾ ਘੇਰੇ ਘੇਰੇ ਤੇ ਕਢਾਈ ਕੱਢੀ ਹੋਈ ਆ। ਜਿਹੜਾ ਇਹਦਾ ਦੁਪੱਟਾ ਨਾ, ਦੁਪੱਟਾ ਮੈਨੂੰ ਬਹੁਤ ਵਧੀਆ ਲੱਗਿਆ ਤੇ ਐਨ ਨਾ ਆਈ ਨਹੀਂ ਹੈਗਾ ਵੀ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਤਿਆਰ ਕੀਤਾ ਹੋਇਆ ਤੇ ਵਿੱਚ ਸ਼ੀਸ਼ੇ ਲੱਗੇ ਹੋਏ ਨੇ। ਦੇਖੋ ਕਿੰਨੀ ਸੋਹਣੀ ਕਢਾਈ ਆ ਤੇ ਵਿੱਚ ਵੀ ਛੋਟੀ ਛੋਟੀ ਬੂਟੀ ਜੀ ਆ। ਦੁਪੱਟਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਦੇਖੋ ਜੀ, ਸਾਰੇ ਲੁੱਕ ਨਾਲ ਦੁਪੱਟਾ ਹੀ ਬਣਾਉਂਦਾ ਸੂਟ ਦੀ। ਜੇ ਦੁਪੱਟਾ ਘਟੀਆ ਹੋਊਗਾ ਨਾ ਫਿਰ ਸੂਟ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਜਿਹੜਾ ਆਪਾਂ ਨੇ ਇਹ ਸੂਟ ਲਿਆਂਦਾ ਨਾ, ਇਹਦਾ ਪ੍ਰਾਈਸ ਹੈਗਾ ਪੰਤਾਲੀ ਸੌ ਰੁਪਈਆ ਤੇ ਸੰਤਰੀ ਰੰਗ ਦਾ ਸੂਟ ਆ। ਤੁਹਾਨੂੰ ਰੇਟ ਦੱਸ ਦਿੱਤਾ ਏ।
ਕਢਾਈ ਸੋਹਣੀ ਇਹਦੀ।
ਕਢਾਈ ਸੋਹਣੀ ਆ। ਇਹਨੂੰ ਤੈਅ ਬਾਅਦ ਵਿੱਚ ਤੇ ਹੀ ਮਾਰਾਂਗੇ।
ਇਹਦੇ ਪਹਿਲਾਂ ਦਿਖਾ ਦੋ।
ਲਿਆ ਵੀ ਅਗਲਾ ਸੂਟ ਕੱਢ।
ਯੈਲੋ।
ਦੇਖੋ ਜੀ, ਇਹ ਆ ਗਿਆ ਯੈਲੋ ਸੂਟ।
ਦੇਖੋ, ਇਹ ਇਹ ਵੀ ਨਾ ਇਸ ਤਰ੍ਹਾਂ ਤਿੱਲੇ ਦੇ ਨਾਲੇ ਤਿਆਰ ਕਰਿਆ ਹੋਇਆ। ਇਹਦੇ ਨਾਲ ਸਿਰਫ ਕੱਲੇ ਕਮੀਜ਼ ਕਮੀਜ਼ ਤੇ ਕਢਾਈ ਆ ਤੇ ਇਸ ਤਰ੍ਹਾਂ ਘੇਰੇ ਤੇ ਕਰਿਆ ਹੋਇਆ ਥੋੜਾ ਜਿਹਾ ਕੰਮ। ਇਹਦਾ ਕਲਰ ਵੀ ਬਹੁਤ ਵਧੀਆ, ਜਿਵੇਂ ਨਾ ਸਰੋਂ ਦਾ ਰੰਗ ਹੁੰਦੇ ਨਾ, ਸਰੋਂ ਦੇ ਫੁੱਲ ਹੁੰਦੇ ਆ, ਉਹੇ ਜਿਹਾ ਰੰਗ ਹੈ। ਤੇ ਆਪਾਂ ਤੁਹਾਨੂੰ ਇਹਦਾ ਦੁਪੱਟਾ ਵੀ ਦਿਖਾਉਨੇ ਆ। ਇਹ ਆ ਜਾਣਾ ਏ ਬਾਹਾਂ ਤੇ ਆ ਜਾਣਾ ਇਹ, ਇਸ ਤਰ੍ਹਾਂ ਦੀ ਕਢਾਈ ਕਰੀ ਹੋਈ ਆ।
ਬਾਮਾ।
ਇਹ ਬਾਹਲਾ ਆਈ ਨਹੀਂ ਹੈਗਾ ਵੀ ਬਹੁਤ ਹੈਵੀ ਜਿਹੀ ਸੂਟ ਆ, ਇਹ ਹਲਕਾ ਜਿਹਾ ਸੂਟ ਕਢਾਈ ਕਰੀ ਹੋਈ ਆ। ਦੇਖੋ ਜੀ, ਇਹ ਹੈਗਾ ਇਹਦਾ ਦੁਪੱਟਾ ਏ, ਦੁਪੱਟੇ ਤੇ ਵੀ ਇਸ ਤਰ੍ਹਾਂ ਕਢਾਈ ਕਰੀ ਹੋਈ ਆ। ਇਹ ਤਾਂ ਕੁੜੀਆਂ ਦੇ ਪਾਉਣੇ ਵਾਲਾ ਹੀ ਸੂਟ ਹੈ। ਇਹ ਤਾਂ ਸਿਰ ਪਰ ਤਾਂ ਦੁਪੱਟਾ ਰਹਿਣਾ ਨਹੀਂ ਹੈਗਾ, ਕੁੜੀਆਂ ਤਾਂ ਇਹਨਾਂ ਗਲ ਵਿੱਚ ਚੁੰਨੀ ਪਾ ਲੈਣੀ ਹੈ। ਤੱਕ ਕਿੱਡਾ ਲੱਗਿਆ ਹੋਇਆ ਤੇ ਇਹਦਾ ਕਲਰ ਵੀ ਬਹੁਤ ਵਧੀਆ ਹੈ। ਲੈ ਕੇ ਆਏ ਇੱਕ ਸੰਤਰੀ ਰੰਗ ਦਾ ਸੂਟ ਹੈ ਤੇ ਇਹਦੀ ਕਢਾਈ ਵੀ ਦੇਖੋ ਕਿੰਨੀ ਸੋਹਣੀ ਹੈ। ਇਹਦਾ ਪ੍ਰਾਈਸ ਹੈਗਾ ਏ ਪੈਂਤੀ ਸੌ ਰੁਪਏ ਦਾ। ਇਹ ਪੈਂਤੀ ਸੌ ਰੁਪਏ ਦਾ ਸੂਟ ਆਪਣਾ। ਤੇ ਹੈਗੀ ਆ ਛੋਟੀ ਛੋਟੀ ਬੂਟ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਹਟ ਜਾਓ। ਕੱਪੜਾ ਤਿਲਕਵਾਂ ਜਿਹਾ ਬਹੁਤ ਹੈ,
ਕਢਾਈ ਕਿੱਥੇ ਆ? ਕਿੰਨਾ ਠੰਡਾ ਕੱਪੜਾ।
ਠੰਡਾ ਏ, ਜਿਵੇਂ ਰੇਸ਼ਮੀ ਜਿਹਾ ਹੁੰਦਾ ਨਾ, ਇਦਾਂ ਦਾ ਹੀ ਹੈ।
ਹੂੰ
ਦੇਖੋ ਜੀ, ਇਹਦੇ ਨਾਲ ਗਲੇ ਤੇ ਕੁਝ ਨਹੀਂ ਬਣਿਆ ਹੋਇਆ ਹੈਗਾ, ਉੱਪਰ ਤੇ ਤਾਂ ਇਹ ਬਿਲਕੁਲ ਨਾ ਸਿੰਪਲ ਹੈ। ਸਿਰਫ ਇਹਦੇ ਜਿਹੜਾ ਵੀ ਜਿੰਨਾ ਵੀ ਕੰਮ ਹੋਇਆ ਵਾ ਨਾ ਘੇਰੇ ਤੇ ਲੈ ਕੇ ਨਾ ਬਸ ਇਸ ਤਰ੍ਹਾਂ ਨਾ ਬਸ ਗੱਬੇ ਗੱਬੇ ਹੀ ਫਰੰਟ ਤੇ ਇਸ ਤਰ੍ਹਾਂ ਬੂਟੀ ਬਣੀ ਹੋਈ ਆ।
ਹੂੰ
ਬਹੁਤੀ ਕਢਾਈ ਨਹੀਂ ਹੈਗੀ, ਆਏ ਨਹੀਂ ਹੈਗਾ ਵੀ ਬਹੁਤੀਆਂ ਸੀਪੀਆਂ ਸਤਾਰੇ ਜੇ ਆ, ਵੀ ਜਿਹੀ ਜਿਹੀ ਕਢਾਈ ਸਾਨੂੰ ਚਾਹੀਦੀ ਸੀ ਨਾ ਉਹੀ ਜਿਹੀ ਕਢਾਈ ਹੋਈ ਵੀ ਆ। ਉਹ ਇਹਨੂੰ ਜਦ ਆਪਾਂ ਨੇ ਲੈਸ ਵਗੈਰਾ ਲਾਉਣਾ ਨਾ, ਇਹਦੀ ਲੁੱਕ ਬਹੁਤ ਸੋਹਣੀ ਬਣ ਜਾਣੀ ਆ। ਤੇ ਬਹੁਤੇ ਭਾਰੀ ਭਾਰੀ ਤਾਂ ਨਾ ਪੈਂਦੇ ਵੀ ਨਹੀਂ ਹੈਗੇ। ਹੁਣ ਆਪਾਂ ਇੱਕ ਵਾਰੀ ਪਾਰਟੀ ਤੇ ਵਿਆਹ ਸ਼ਾਦੀ ਤੇ ਪਾ ਲੈਂਦੇ ਆ, ਉਸ ਤੇ ਮਗਰ ਨਾ ਫਿਰ ਹੈਂਗਰ ਦੇ ਵਿੱਚ ਟੰਗੇ ਹੀ ਰਹਿੰਦੇ ਆ। ਜੇ ਕਢਾਈ ਘੱਟ ਕਰੀ ਹੋਊਗੀ ਨਾ, ਆਪਾਂ ਰਿਸ਼ਤੇਦਾਰੀ ਦੇ ਵਿੱਚ ਨੂੰ ਵੀ ਪਾ ਸਕਦੇ ਆ। ਉਹ ਕੱਪੜਾ ਲੈਂਦੀ ਹੁੰਦੀ ਆ ਮੈਂ ਜਿਹੜਾ ਵੀ ਨਾ ਹਰ ਮੌਸਮ ਦੇ ਵਿੱਚ ਪੈ ਜਾਵੇ। ਦੇਖੋ ਜੀ, ਇਹ ਹੈਗਾ ਤਾਂ ਆਪਣਾ ਸੂਟ ਤੇ ਇਹਦੇ ਨਾਲ ਦਾ ਨਾ ਦੁਪੱਟਾ ਕਿੱਥੇ ਗਿਆ ਦੁਪੱਟਾ?
ਉਹ ਪਿਆ।
ਇਹ ਹੈਗਾ ਤਾਂ ਦੁਪੱਟਾ। ਇਹਦੇ ਨਾਲ ਸਾਰੇ ਦੁਪੱਟੇ ਤੇ ਨਾ ਇਸ ਤਰ੍ਹਾਂ ਨਾਲ ਕਢਾਈ ਕਰੀ ਹੋਈ ਆ ਤੇ ਕੱਟ ਵਰਕ ਦਿੱਤਾ ਹੋਇਆ ਹੈ। ਦੇਖੋ ਕਿੰਨਾ ਵਧੀਆ ਲੱਗਦਾ ਹੈ। ਵਿੱਚ ਹੈਗੀ ਆ ਛੋਟੀ ਛੋਟੀ ਬੂਟੀ ਆ। ਇਹ ਸਾਰੇ ਸੂਟ ਤੇ ਨਾ ਤਿੱਲੇ ਦਾ ਕੰਮ ਹੋਇਆ ਵਾ। ਦੇਖੋ ਦੁਪੱਟਾ ਵੀ ਐਨ ਖੁੱਲਾ ਡੁੱਲਾ, ਲੰਬਾਈ ਚੜਾਈ ਇਹਦੀ ਦੁਪੱਟੇ ਦੀ ਪੂਰੀ ਹੈ।
ਹੂੰ ਹੂੰ
ਦੇਖੋ ਦੀਦੀ, ਜਿੱਦਣ ਅਸੀਂ ਸ਼ਾਪਿੰਗ ਕਰਨ ਗਏ, ਦੀਦੀ ਹਰੇ ਲਾਲ ਪੀਲੇ ਮਤ ਲੀਜੀਏ। ਦੇਖੋ ਜੀ, ਫੇਰ ਵੀ ਦੇਖੋ ਜੀ, ਹੁਣ ਦੁਕਾਨਾਂ ਦੇ ਵਿੱਚ ਹਰੇ ਲਾਲ ਪੀਲੇ ਜ਼ਿਆਦਾ ਮਿਲਦੇ ਆ।
ਪਰ ਵੀ ਪੀਲੇ ਹੈਗੇ ਨੇ। ਆ ਵੀ ਪੀਲਾ।
ਆ ਪੀਲਾ ਫੇਰ ਖਰੀਦ ਲਿਆਂਦਾ ਆਪਾਂ ਨੇ ਸੂਟ ਮੈਚਿੰਗ। ਦੇਖੋ ਇਹਦਾ ਕਲਰ ਮੈਂ ਤੁਹਾਨੂੰ ਚੈੱਕ ਕਰਾਉਣੀ ਆ। ਤੇ ਇਹਦੀ ਹੈਗੀ ਹੈ ਇਸ ਤਰ੍ਹਾਂ ਪਲੇਨ ਹੈਗੀ ਹੈ ਸਲਵਾਰ ਹੈ ਤੇ ਇਹ ਕਢਾਈ ਤੋਂ ਇਹ ਹਟ ਕੇ ਆ। ਦੇਖੋ, ਕਢਾਈ ਵਾਲੇ ਤਾਂ ਇੰਨੇ ਜ਼ਿਆਦਾ ਪੈਂਦੇ ਵੀ ਨਹੀਂ ਹੈਗੇ।
ਕੁਛ ਅਲੱਗ ਆ।
ਇਹ ਕੁਛ ਅਲੱਗ ਹੈ, ਜਿਵੇਂ ਮਰਜ਼ੀ ਆਪਾਂ ਨੇ ਗੁਰਦੁਆਰੇ ਨੂੰ ਜਾਣਾ ਹੈ, ਕਿਤੇ ਬਾਜ਼ਾਰ ਜਾਣਾ ਹੈ, ਤੇ ਇਹੋ ਜਿਹੇ ਸਿੰਪਲ ਜਿਹੇ ਸੂਟ ਵਧੀਆ ਰਹਿੰਦੇ ਆ। ਦੇਖੋ ਜੀ, ਜਦੋਂ ਦੀ ਸਿਲਾਈ ਹੋਣੀ ਹੈ ਤੇ ਬਹੁਤ ਵਧੀਆ ਲੱਗੂਗਾ ਆਹ। ਇਹੋ ਜਿਹਾ ਰੰਗ ਨਾ ਮੇਰੇ ਕੋਲ ਹੈ ਨਹੀਂ ਤਾਂ। ਕਢਾਈ ਵਾਲੇ ਤਾਂ ਬਹੁਤ ਜ਼ਿਆਦਾ ਹੋਏ ਤੇ ਮੈਂ ਕਿਹਾ ਵੀ ਕੋਈ ਸਿੰਪਲ ਸੂਟ ਵੀ ਚਾਹੀਦਾ। ਚਲੋ ਜੀ, ਇਹ ਹੈਗਾ ਇਹ ਦੁਪੱਟਾ। ਦੁਪੱਟਾ ਵੀ ਐਨ ਪੂਰਾ ਨਾ ਖੁੱਲਾ ਡੁੱਲਾ ਦੁਪੱਟਾ ਹੈ। ਦੇਖੋ, ਇਹਦੇ ਨਾਲ ਦਾ ਇਸ ਤਰ੍ਹਾਂ ਹੇਠਾਂ ਇਸ ਤਰ੍ਹਾਂ ਨਾ ਬਾਰਡਰ ਜਿਹਾ ਏ ਤੇ ਵਿੱਚ ਸਾਫ ਆ ਗਿਆ, ਵਿੱਚ ਕਮੀਜ਼ ਨਾਲ ਦੀਆਂ ਨਾ ਇਸ ਤਰ੍ਹਾਂ ਬੂਟੀਆਂ ਜਿਹੀਆਂ ਨੇ।
ਚੁੰਨੀ ਸੋਹਣੀ ਇਹਦੀ।
ਤੇ ਚੁੰਨੀ ਬਹੁਤ ਸੋਹਣੀ ਆ, ਨਾਲੇ ਆਏ ਆ ਸਿਰ ਪਰ ਉਤਰੂਗੀ ਨਹੀਂ।
ਹੂੰ।
ਕੁਛ ਅਲੱਗ ਜਿਹਾ ਕਲਰ ਵੀ ਚਾਹੀਦਾ, ਜਿਹੜੇ ਹੁਣ ਇੱਕੋ ਜਿਹੇ ਕਲਰ ਹੁੰਦੇ ਨਾ, ਫਿਰ ਉਹ ਇਹਨੇ ਪਾਉਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਚਲੋ ਜੀ, ਸਭ ਤੋਂ ਮੇਰਾ ਫੇਵਰੇਟ ਆ ਗਿਆ ਸੂਟ ਯੈਲੋ। ਯੈਲੋ ਬਿਨਾਂ ਨਹੀਂ ਮੈਂ ਤੇ ਰਹਿ ਹੁੰਦਾ ਹੈਗਾ। ਕਈ ਮੇਰੀਆਂ ਭੈਣਾਂ ਵੀ ਮੈਨੂੰ ਇੰਨਾ ਜ਼ਿਆਦਾ ਕਮੈਂਟ ਕਰਦੀਆਂ, ਕਹਿੰਦੀ ਦੀਦੀ ਤੁਹਾਡੇ ਕੋਲ ਤਾਂ ਪੀਲੇ ਸੂਟ ਬਹੁਤ ਨੇ, ਹਰੇ ਤੇ ਪੀਲੇ। ਦੇਖੋ ਜੀ, ਕੀ ਕਰੀਏ ਹੁਣ ਜਦੋਂ ਆਪਣਾ ਦਿਲ ਪੀਲੇ ਸੂਟ ਨਾਲੇ ਲੱਗਦਾ ਏ। ਦੇਖੋ ਜੀ, ਇਸ ਤਰ੍ਹਾਂ ਦੇ ਨਾ ਉੱਪਰ ਦੇਖੋ ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇ, ਨੇੜੇ ਕਰਕੇ ਤੁਹਾਨੂੰ ਦਿਖਾਉਣੇ ਆ। ਇਹਨੂੰ ਤਾਂ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਹੈਗੀ। ਦੇਖੋ ਕਿੰਨਾ ਜ਼ਿਆਦਾ ਨਾ ਰੇਸ਼ਮ, ਜਿਵੇਂ ਰੇਸ਼ਮੀ ਹੁੰਦਾ ਨਾ ਕੱਪੜਾ, ਇਸ ਤਰ੍ਹਾਂ ਦਾ ਹੀ ਆ।
ਉਵੇਂ ਆ।
ਤੇ ਵਿੱਚ ਨਾ ਛੋਟੀ ਛੋਟੀ ਬੂਟੀਆਂ ਜਿਹੀਆਂ ਬਣੀਆਂ ਹੋਈਆਂ ਨੇ। ਤੇ ਇਹਦੇ ਨਾਲ ਦੀ ਹੈਗੀ ਆ ਇੱਕਣ ਪਲੇਨ ਹੈਗੀ ਸਲਵਾਰ।
ਉਹ ਪਈ ਆ।
ਦੇਖੋ ਕਿੰਨੀ ਵਧੀਆ ਲੱਗਦਾ ਕੱਪੜਾ। ਤੇ ਇਹਦੇ ਨਾਲ ਦਾ ਆਪਾਂ ਤੁਹਾਨੂੰ ਦੁਪੱਟਾ ਵੀ ਖੋਲ ਕੇ ਦਿਖਾਉਨੇ ਆ। ਦੇਖੋ ਜੀ, ਮੈਨੂੰ ਬਹੁਤ ਪਹਿਲੀ ਵਾਰ 'ਚ ਪਸੰਦ ਆ ਗਿਆ। ਹੈ ਤਾਂ ਮੇਰੇ ਕੋਲ ਪੀਲੇ ਬਹੁਤ ਆ, ਮੈਂ ਕਿਹਾ ਵੀ ਲੈਣਾ ਹੀ ਲੈਣਾ ਹੈ। ਦੇਖੋ ਜੀ, ਇਹ ਇਹਦੇ ਨਾਲ ਦਾ ਹੈਗਾ ਦੁਪੱਟਾ। ਇਹ ਹੈਗਾ ਇਹ ਉੱਨੀ ਸੌ ਅੱਸੀ ਰੁਪਏ ਦੇ ਵਿੱਚ ਪਿਆ ਆਪਾਂ ਨੂੰ ਸੂਟ। ਇਹ ਵਾਲਾ ਸੂਟ ਵੀ ਉੱਨੀ ਸੌ ਅੱਸੀ ਦਾ ਹੀ ਆ ਤੇ ਪੀਲੇ ਵਾਲਾ ਵੀ ਉੱਨੀ ਸੌ ਅੱਸੀ ਦਾ ਹੀ ਆ। ਤੇ ਸੂਟ ਹੈਗੇ ਆ ਬਹੁਤ ਵਧੀਆ ਚੱਲਣੇ ਵਾਲੇ ਸੂਟ ਨੇ, ਨਾਲੇ ਹਲਕੇ ਜਿਹੇ ਆ, ਆਏ ਨਹੀਂ ਹੈਗੇ ਵੀ ਬਹੁਤੇ ਭਾਰੇ ਭਾਰੇ ਜਿਹੇ ਆ।
ਹੂੰ।
ਦੇਖੋ ਜੀ, ਇਹ ਕਰੀ ਤੀ ਆਪਾਂ ਨੇ ਸ਼ਾਪਿੰਗ। ਜੇ ਤੁਹਾਨੂੰ ਨਾ ਸ਼ਾਪਿੰਗ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮੈਨੂੰ ਤਾਂ ਸੂਟ ਸਾਰੇ ਪਸੰਦ ਆਏ ਆ। ਆਪਾਂ ਨੇ ਫੇਰ ਜਾਣਾ ਖੰਨੇ ਸ਼ਾਪਿੰਗ ਕਰਨ ਵਾਸਤੇ, ਪੰਜਾਬੀ ਜੁੱਤੀਆਂ ਦੀ ਕਰਨੀ ਆਪਾਂ ਨੇ ਸ਼ਾਪਿੰਗ। ਤੇ ਵਿਆਹ ਦੇ ਦਿਨ ਰਹਿ ਗਏ ਨੇ ਚਾਰ ਪੰਜ ਕੁ, ਉਸ ਤੇ ਮਗਰੋਂ ਫਿਰ ਆਪਾਂ ਪਹਿਲਾਂ ਪਹਿਲਾਂ ਆਪਣੀ ਤਿਆਰੀ ਕਰ ਲਈਏ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।